ਇਹ plot ਤੇਤੀ ਬਾਈ ਬਿਆਸੀ ਹੈ, ਤੇਤੀ ਫਰੰਟ ਹੈ, ਬਿਆਸੀ ਪਿੱਛੇ ਨੂੰ ਹੈ। ਇਹਦਾ ਜਿਹੜਾ ਲੈਂਟਰ ਪਿਆ ਹੋਇਆ ਬਾਰਾਂ ਸੌ ਸੱਤਰ ਫੁੱਟ ਲੈਂਟਰ ਪਿਆ ਹੈ। ਨੌ ਨੌ ਇੰਚੀ ਕੰਧਾਂ ਸਾਈਡਾਂ ਤੇ, ਨੌ ਇੰਚੀ ਵਿੱਚ ਹੈ। ਬੋਰ ਹੋਇਆ, ਮੀਟਰ ਲੱਗਿਆ। ਵੀਹ ਫੁੱਟ ਜਗ੍ਹਾ ਅੱਗੇ ਛੱਡੀ ਹੋਈ ਹੈ, ਪੰਦਰਾਂ ਫੁੱਟ ਜਗ੍ਹਾ ਪਿੱਛੇ ਹੈ। ਇਹਦੀ ਲੋਕੇਸ਼ਨ ਹੈ ਸਰਹੰਦ ਤੋਂ ਪੰਜ ਕਿਲੋਮੀਟਰ ਚੰਡੀਗੜ੍ਹ ਰੋਡ ਤੇ ਮਾਨੂਪੁਰ ਪਿੰਡ ਪੈਂਦਾ।
ਐਨ ਆਰ I ਵੀਰ ਦਾ tractor ਵਿਕਾਊ ਆ, ਨਿਊ ਹਾਲੈਂਡ ਛੱਤੀ ਤੀਹ ਸੁਪਰ ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਰੁਪਏ ਰੇਟ ਰੱਖੇ ਗਿਆ ਜੀ। ਸਾਰੀ ਫੈਮਿਲੀ ਬਾਹਰ ਹੈ, tractor ਘਰੇ ਖੜਾ, ਕੋਈ ਚਲਾਉਣ ਵਾਲਾ ਹੈ ਨਹੀਂ, ਇਸ ਕਰਕੇ ਵੇਚ ਰਹੇ ਨੇ ਜੀ। ਏਰੀਆ ਕਰਤਾਰਪੁਰ ਜਲੰਧਰ, ਸਤਾਨਵੇਂ ਸੱਤ ਸੌ ਪਚਾਨਵੇਂ ਅਠਾਹਠ ਇੱਕ ਸੌ ਤੇਤੀ। ਦੂਜੇ ਨੰਬਰ ਹੈ ਜੀ ਪਚੱਤਰ ਦੋ ਸੌ ਉਨਾਸੀ ਸਤਾਹਠ ਨੌ ਸੌ ਸਤਾਸੀ। ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਨਿਊ ਹਾਲੈਂਡ ਛੱਤੀ ਤੀਹ ਸੁਪਰ tractor ਚਾਰ ਲੱਖ ਰੁਪਏ 'ਚ ਖਰੀਦ ਸਕਦੇ ਹੋ। ਜ਼ਰੂਰੀ ਬੇਨਤੀ, ਮਹਿੰਦਰਾ ਪਿਕਅਪ ਗੱਡੀ ਜਿਹਦਾ ਨੰਬਰ ਹੈ ਪੀ ਬੀ ਬਾਰਾਂ ਐਮ ਨੱਬੇ ਬੱਤੀ, ਇਸ ਬਾਰੇ ਕਿਸੇ ਨੂੰ ਵੀ ਪਤਾ ਲੱਗੇ ਤਾਂ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰੋ ਜੀ। ਪਤਾ ਦੱਸਣ ਵਾਲੇ ਨੂੰ ਪੰਜ ਹਜ਼ਾਰ ਰੁਪਏ ਇਨਾਮ ਦਿੱਤਾ ਜਾਵੇਗਾ ਤੇ ਉਸ ਦਾ ਨਾਮ ਪਤਾ ਗੁਪਤ ਰੱਖਿਆ ਜਾਊਗਾ। ਜੇਕਰ ਕਿਸੇ ਵੀ ਵੀਰ ਨੂੰ ਇਸ ਗੱਡੀ ਬਾਰੇ ਪਤਾ ਲੱਗੇ, ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰੋ ਜੀ, ਤਾਂ ਕਿ ਇਹ ਵੀਰ ਨੂੰ ਇਸ ਵੀਰ ਦੀ ਗੱਡੀ ਮਿਲ ਸਕੇ। ਤੇਰਾਂ ਹਲ ਵਿਕਾਊ ਨੇ, ਤਲਵੰਡੀ ਭਾਈ ਦੇ ਬਣੇ ਨੇ, ਏਰੀਆ ਮੁਕਤਸਰ ਸਾਹਿਬ। ਰੇਟ ਹੈ ਜੀ ਸੈਂਤੀ ਹਜ਼ਾਰ, weight ਹੈ ਤਿੰਨ ਕੁਇੰਟਲ ਚਾਲੀ ਕਿਲੋ। ਸੈਂਤੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ, weight ਹੈ ਤਿੰਨ ਕੁਇੰਟਲ ਚਾਲੀ ਕਿਲੋ। ਤਲਵੰਡੀ ਭਾਈ ਦੇ ਬਣੇ ਤੇਰਾਂ ਹਲ ਵਿਕਾਊ ਨੇ ਜੀ, ਏਰੀਆ ਮੁਕਤਸਰ ਸਾਹਿਬ। ਚੁਰਾਨਵੇਂ ਇੱਕ ਸੌ ਛਿਹੱਤਰ ਗਿਆਰਾਂ ਨੌ ਸੌ ਬਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤੇਰਾਂ ਹਲ ਤਲਵੰਡੀ ਭਾਈ ਦੇ ਬਣੇ ਸੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਵੀਡੀਓ 'ਚ ਵੀ ਦੇਖ ਸਕਦੇ ਹੋ। platina ਮੋਟਰਸਾਈਕਲ ਵਿਕਾਊ ਹੈ ਜੀ, ਦੋ ਹਜ਼ਾਰ ਗਿਆਰਾਂ model, Sangrur number, area Mansa, tyre ਨਵੇਂ ਨੇ, ਰੇਟ ਹੈ ਪੈਂਤੀ ਹਜ਼ਾਰ ਰੁਪਏ ਡਿਮਾਂਡ, ਪੈਂਤੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਬਾਕੀ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਪਾਸਿੰਗ ਦੋ ਹਜ਼ਾਰ ਛੱਬੀ ਤੱਕ ਹੈ ਜੀ, ਗਿਆਰਾਂ ਮਾਡਲ ਹੈ। ਅਠਾਨਵੇਂ ਸੱਤ ਸੌ ਚੁਹੱਤਰ ਛੱਤੀ ਡਬਲ ਜ਼ੀਰੋ ਛੇ ਇਸ ਨੰਬਰ ਤੇ ਫੋਨ ਕਰਕੇ platina ਮੋਟਰਸਾਈਕਲ ਦੋ ਹਜ਼ਾਰ ਗਿਆਰਾਂ ਮਾਡਲ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ।
ਮੋਟਰਸਾਈਕਲ ਵਾਲੀ ਰੇਹੜੀ ਵਿਕਾਊ ਹੈ ਜੀ, ਰੇਟ ਹੈ ਅਠਾਰਾਂ ਹਜ਼ਾਰ ਪੰਜ ਸੌ, ਏਰੀਆ ਬਠਿੰਡਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੀ ਰੇਹੜੀ ਹੈ ਜੀ ਤੇ ਬਠਿੰਡੇ ਖੜੀ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਅਠਾਸੀ ਚਾਰ ਸੌ ਤਿਹੱਤਰ ਗਿਆਰਾਂ ਛੇ ਸੌ ਪੰਤਾਲੀ ਦੂਜੇ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਤਰਤਾਲੀ ਗਿਆਰਾਂ ਚਾਰ ਸੌ ਛਿਆਲੀ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਮੋਟਰਸਾਈਕਲ ਵਾਲੀ ਰੇਹੜੀ ਹੈ ਜਿਹੜੀ ਤੁਸੀਂ ਅਠਾਰਾਂ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਫੁੱਲ ਹੈਵੀ ਬਣੀ ਹੋਈ ਹੈ ਜੀ, ਜਾ ਕੇ ਇਸ ਨੰਬਰਾਂ ਤੇ ਕਾਲ ਕਰਕੇ ਖਰੀਦ ਸਕਦੇ ਹੋ। ਫੋਰਡ ਫਿਗੋ ਗੱਡੀ ਵਿਕਾਊ ਹੈ ਜੀ, ਡੀਜ਼ਲ ਦੀ ਗੱਡੀ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਏਸੀ ਹੀਟਰ ਓਕੇ ਹੈ ਜੀ, power window, power steering, area Moga, Punjab number ਹੈ। ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈਗੀ। ਰੇਟ ਇੱਕ ਲੱਖ ਪੰਜ ਹਜ਼ਾਰ, ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ ਜੀ। ਚੁਰਾਸੀ ਤਿੰਨ ਸੌ ਸਤੱਤਰ ਸੈਂਤੀ ਛੇ ਸੌ ਸੋਲਾਂ, ਚੁਰਾਸੀ ਤਿੰਨ ਸੌ ਸਤੱਤਰ ਸੈਂਤੀ ਛੇ ਸੌ ਸੋਲਾਂ, ਇਸ ਨੰਬਰ ਤੇ ਫੋਨ ਕਰਕੇ ਫੋਰਡ ਫਿਗੋ ਗੱਡੀ ਦੋ ਹਜ਼ਾਰ ਗਿਆਰਾਂ ਮਾਡਲ ਡੀਜ਼ਲ ਦੀ ਇੱਕ ਲੱਖ ਪੰਜ ਹਜ਼ਾਰ ਰੁਪਏ ਦੇ ਵਿੱਚ ਗੱਡੀ ਤੁਸੀਂ ਖਰੀਦ ਸਕਦੇ ਹੋ। trala ਵਿਕਾਊ ਹੈ ਜੀ, ਟਰਾਲੇ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਜਿਹਦੇ ਵਿੱਚ ਕੰਡੀਸ਼ਨ ਸਾਫ਼ ਪਤਾ ਚੱਲ ਰਹੀ ਹੈ ਤੇ ਦੋ ਲੱਖ ਦੇ ਟਾਇਰ ਪਵਾਏ ਹੋਏ ਨੇ ਜੀ ਤੇ ਪੰਦਰਾਂ ਮਾਡਲ ਹੈਗਾ, ਸੋਲਾਂ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਏਰੀਆ ਸ਼ਾਹਕੋਟ ਜਲੰਧਰ। ਦੋ ਹਜ਼ਾਰ ਪੰਦਰਾਂ ਮਾਡਲ trala ਵਿਕਾਊ ਆ, ਦੋ ਲੱਖ ਦੇ ਟਾਇਰ ਪਵਾਏ ਨੇ ਜੀ ਤੇ ਸੋਲਾਂ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ, ਏਰੀਆ ਸ਼ਾਹਕੋਟ ਜਲੰਧਰ। ਉਨਾਨਵੇਂ ਛੇ ਸੌ ਪਚਾਸੀ ਉਣੱਤਰ ਜ਼ੀਰੋ ਬਿਆਸੀ, ਉਨਾਨਵੇਂ ਛੇ ਸੌ ਪਚਾਸੀ ਉਣੱਤਰ ਜ਼ੀਰੋ ਬਿਆਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ trala ਦੋ ਹਜ਼ਾਰ ਪੰਦਰਾਂ ਮਾਡਲ ਸੋਲਾਂ ਲੱਖ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਤੇ ਟਾਇਰ ਨੇ ਜਿਹੜੇ ਅਲੱਗ ਤੋਂ ਦੋ ਲੱਖ ਦੇ ਪਵਾਏ ਹੋਏ ਨੇ ਜੀ। ਇਹ ਨੰਬਰ ਤੇ ਕਾਲ ਕਰ ਸਕਦੇ ਹੋ, ਸਾਰੀ ਜਾਣਕਾਰੀ ਦੇ ਨਾਲ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। ਤੇ ਤੁਸੀਂ ਇੰਸਟਾਗ੍ਰਾਮ ਤੇ ਵੀ ਚੈੱਕ ਕਰ ਸਕਦੇ ਹੋ ਜੀ ਟਰੈਕਟਰ ਮੇਲਾ, ਉੱਥੇ ਵੀ ਆਪਣੀ ਐਡ ਚੱਲਦੀ ਰਹਿੰਦੀ ਹੈ ਤੇ ਫੇਸਬੁੱਕ ਪੇਜ ਖੇਤੀ ਖਬਰ ਹੈ ਜੀ, ਤੁਸੀਂ ਉਸ ਨੂੰ ਵੀ ਫੋਲੋ ਕਰ ਲਿਓ ਤੇ ਤੁਹਾਨੂੰ ਆਏ ਦਿਨ ਨਵੀਂ ਨਵੀਆਂ ਐਡਾਂ ਦੇਖਣ ਨੂੰ ਮਿਲਣਗੀਆਂ ਜੀ। ਸੋ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਨਾਲ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤਿੰਨ ਕਿੱਲਿਆਂ ਚੋਂ ਮਿੱਟੀ ਚੱਕਣੀ ਹੈ ਜੀ ਇਹ ਵੀਰ ਨੇ ਛੇ ਸੱਤ ਫੁੱਟ, ਪਿੰਡ ਦਿਆਲਪੁਰਾ ਭਗਤਾ ਭਾਈਕਾ ਬਠਿੰਡਾ। ਚੁਰਾਸੀ ਤਿੰਨ ਸੌ ਇਕਹੱਤਰ ਪੰਤਾਲੀ ਪੂਰਾ ਅੱਠ ਸੌ ਦੂਜਾ ਨੰਬਰ ਹੈ ਜੀ ਅਠੱਤਰ ਅੱਠ ਸੌ ਸਤਾਸੀ ਇਕਿਆਸੀ ਦੋ ਸੌ ਚੁਤਾਲੀ, ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੋ। ਤਿੰਨ ਕਿੱਲਿਆਂ ਚੋਂ ਇਸ ਵੀਰ ਨੇ ਮਿੱਟੀ ਚੁਕਾਉਣੀ ਹੈ ਜੀ ਛੇ ਸੱਤ ਫੁੱਟ ਤੇ ਜੇਕਰ ਕਿਸੇ ਵੀਰ ਨੇ ਮਿੱਟੀ ਚੱਕਣੀ ਹੋਵੇ ਤਾਂ ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ।
A to Z ਸਾਰੇ ਸੰਦ ਵਿਕਾਊ ਨੇ ਜੀ ਇਸ ਵੀਰ ਦੇ। ਰੇਟ ਤਿੰਨ ਲੱਖ ਪਚੱਤਰ ਹਜ਼ਾਰ। ਸੁਹਾਗਾ, ਹਲ, ਡੰਪਰ ਟਰਾਲੀ, tractor, ਰੋਟਾਵੇਟਰ, ਤਵੀਆਂ, ਏਰੀਆ ਫਰੀਦਕੋਟ ਹੈ ਜੀ। ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਰੇਟ ਮੰਗਿਆ ਜੀ। A to Z ਸਾਰੇ ਸੰਦ ਵਿਕਾਊ ਕਰਤੇ ਇਸ ਵੀਰ ਨੇ ਜੀ, ਏਰੀਆ ਫਰੀਦਕੋਟ। ਤੇ ਸਾਰਿਆਂ ਦੀ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਇਹਦੇ ਵਿੱਚ ਕੰਡੀਸ਼ਨ ਦੇਖ ਸਕਦੇ ਹੋ ਜੀ। ਹਲ, ਸੁਹਾਗਾ, ਡੈਂਪਰ ਟਰਾਲੀ, tractor ਤੇ ਰੋਟਾਵੇਟਰ, ਤਵੀਆਂ। ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ ਇਸ ਨੰਬਰ ਤੇ ਖਰੀਦ ਸਕਦੇ ਹੋ। ਵੀਹ ਮਰਲੇ 'ਚ ਬਣੀ ਕੋਠੀ ਵਿਕਾਊ, ਰੇਟ ਦਸ ਲੱਖ ਰੁਪਈਆ, ਏਰੀਆ ਪਿੰਡ ਭੰਬੋਈ ਬਟਾਲਾ, ਰੇਟ ਦਸ ਲੱਖ ਰੁਪਏ ਜੀ। ਕੋਠੀ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਬਣਾ ਕੇ ਭੇਜੀ ਹੈ ਜੀ। ਤੁਸੀਂ ਵੀ ਸਾਨੂੰ ਕੋਠੀਆਂ ਘਰਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਤੇ ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ, ਚੁਰਾਸੀ ਤਿੰਨ ਸੌ ਉਣਾਸੀ ਪੰਤਾਲੀ ਤਿੰਨ ਸੌ ਉਣੰਜਾ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਤੇ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, plot, ਕੋਠੀਆਂ, ਘਰ ਚਾਹੀਦੀਆਂ ਨੇ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ ਜੀ। ਤੇ ਜੇਕਰ ਕੋਈ ਵੀ ਮੇਰਾ ਵੀਰ ਭੈਣ ਭਰਾ ਕੁਛ ਕਿਸੇ ਵੀ ਤਰ੍ਹਾਂ ਦੇ ਕਿੱਤੇ, ਕਾਰੋਬਾਰ ਜਾਂ ਕਿਸੇ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦਾ ਹੈ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਸਾਡਾ ਨੰਬਰ ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੁਹਾਡੀ ਐਡ ਅਸੀਂ ਆਪਣੇ ਚੈਨਲ ਤੇ ਲਗਾ ਦਿਆਂਗੇ ਜੀ। ਤੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਚੈਨਲ ਨੂੰ ਸਪੋਰਟ ਕਰ ਰਹੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਵੀਰ ਬਹੁਤ ਸੋਹਣੇ ਕਮੈਂਟ ਕਰਦੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ tractor mela ਐਂਡ ਫੇਸਬੁੱਕ ਖੇਤੀ ਖਬਰ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੇ ਟਾਰਗੇਟ ਰੱਖਿਆ ਹੋਇਆ ਜੀ ਲਾਈਕ ਦਾ, ਤੇ ਦੋ ਹਜ਼ਾਰ ਲਾਈਕ ਦਾ ਟਾਰਗੇਟ ਹੈ। ਉਮੀਦ ਕਰਦੇ ਤੁਸੀਂ ਇਸ ਨੂੰ ਜ਼ਰੂਰ ਪੂਰਾ ਕਰੋਗੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸ ਤਰ੍ਹਾਂ ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।